ਨਵਦੀਪ, ਆਪਣੀ ਸੱਸ ਤੋਂ ਜ਼ਰਾ ਹੁਸ਼ਿਆਰ ਰਹੀਂ, ਬੜੀ ਸਿੱਧੀ ਜਿਹੀ ਦਿਖਦੀ ਹੈ, ਪਰ ਉਹ ਸਿੱਧੀ ਹੈ ਨਹੀਂ। ਇਹੀ ਆਪਣਾ ਭੋਲਾਪਨ ਦਿਖਾ ਕੇ ਉਹਨਾਂ ਨੇ ਜਵਾਈ ਨੂੰ ਆਪਣੇ ਜਾਲ ਵਿੱਚ ਫਸਾ ਕੇ ਰੱਖਿਆ ਹੋਇਆ ਏ। ਨਵਦੀਪ ਧੀਏ, ਮੈਨੂੰ ਇਹੀ ਡਰ ਹੈ ਕਿ ਕਿਤੇ ਤੂੰ ਸਾਰੀ ਉਮਰ ਇਹਨਾਂ ਦੀ ਸੇਵਾ ਹੀ ਨਾ ਕਰਦੀ ਰਹਿ ਜਾਵੇਂ। ਕਿਸੇ ਤਰੀਕੇ ਦੇ ਨਾਲ ਜਵਾਈ ਨੂੰ ਕਹਿ ਕੇ ਆਪਣਾ ਅਲੱਗ ਘਰ ਲੈ ਲਾ। ਨਵਦੀਪ ਦੀ ਮਾਂ ਆਪਣੀ ਧੀ ਨੂੰ ਫੋਨ ਦੇ ਉੱਤੇ ਇਹ ਅਨਮੋਲ ਗਿਆਨ ਦੇ ਰਹੀ ਸੀ। ਨਵਦੀਪ ਬੋਲੀ, ਮੰਮੀ ਜੀ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਤੁਹਾਡਾ ਜਵਾਈ ਮੇਰੀਆਂ ਸਾਰੀਆਂ ਗੱਲਾਂ ਮੰਨਦਾ ਏ। ਹੌਲੀ ਹੌਲੀ ਮੈਂ ਉਹਨਾਂ ਨੂੰ ਆਪਣੀ ਮੁੱਠੀ ਵਿੱਚ ਕਾਬੂ ਕਰ ਲਵਾਂਗੀ। ਬਸ ਥੋੜ੍ਹੇ ਹੀ ਦਿਨਾਂ ਦੀ ਗੱਲ ਹੈ, ਫਿਰ ਤੁਸੀਂ ਦੇਖਿਓ ਮੈਂ ਉਹਨਾਂ ਨੂੰ ਲੈ ਕੇ ਜਲਦੀ ਹੀ ਇੱਕ ਅਲੱਗ ਘਰ ਦੇ ਵਿੱਚ ਚਲੀ ਜਾਵਾਂਗੀ। ਨਵਦੀਪ ਨੇ ਆਪਣੀ ਮਾਂ ਨੂੰ ਭਰੋਸਾ ਦਿੰਦੇ ਹੋਏ ਕਿਹਾ ਅਤੇ ਦੋਵੇਂ ਮਾਵਾਂ ਧੀਆਂ ਹੱਸਣ ਲੱਗ ਪਈਆਂ। ਉਸੇ ਵੇਲੇ ਬਾਹਰੋਂ ਆਵਾਜ਼ ਆਈ, ਧੀਏ, ਦੋ ਦਿਨਾਂ ਤੋਂ ਤੇਰੇ ਧੋਤੇ ਹੋਏ ਕੱਪੜੇ ਬਾਥਰੂਮ ਦੇ ਵਿੱਚ ਗਿੱਲੇ ਹੀ ਪਏ ਨੇ, ਉਹਨਾਂ ਨੂੰ ਜਾ ਕੇ ਕੋਠੇ ਤੇ ਸੁੱਕਣੇ ਪਾ ਦੇ, ਨਹੀਂ ਤਾਂ ਇਹ ਖਰਾਬ ਹੋ ਜਾਣਗੇ। ਸੁਰਿੰਦਰ ਜੀ, ਨਵਦੀਪ ਦੀ ਸੱਸ ਨੇ ਵਿਹੜੇ ਵਿੱਚ ਝਾੜੂ ਲਗਾਉਂਦਿਆਂ ਹੋਇਆਂ ਕਿਹਾ। ਠੀਕ ਹੈ, ਮੈਂ ਕੱਪੜੇ ਸੁੱਕਣੇ ਪਾ ਦੇਵਾਂਗੀ, ਤੁਸੀਂ ਤਾਂ ਸਾਰਾ ਦਿਨ ਮੇਰੇ ਹੀ ਪਿੱਛੇ ਪਏ ਰਹਿੰਦੇ ਹੋ। ਨਵਦੀਪ ਨੇ ਆਪਣੇ ਕਮਰੇ ਵਿੱਚੋਂ ਹੀ ਉੱਚੀ ਆਵਾਜ਼ ਦੇ ਵਿੱਚ ਜਵਾਬ ਦੇ ਦਿੱਤਾ। ਧੀਏ, ਇਸ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਕਿਉਂ ਨਾ ਗੁੱਸਾ ਕਰਾਂ, ਕੱਪੜੇ ਮੇਰੇ ਹਨ, ਮੈਂ ਸੁਕਾਵਾਂ ਚਾਹੇ ਨਾ ਸੁਕਾਵਾਂ, ਤੁਹਾਡੇ ਸਿਰ ਦੇ ਵਿੱਚ ਕਿਉਂ ਦਰਦ ਹੋ ਰਿਹਾ ਹੈ? ਅਗਰ ਕੱਪੜੇ ਖਰਾਬ ਹੋਣਗੇ ਤਾਂ ਮੈਂ ਤੁਹਾਡੇ ਕੋਲ ਨਹੀਂ ਮੰਗਾਂਗੀ, ਆਪਣੇ ਕੰਮ ਦੇ ਨਾਲ ਕੰਮ ਰੱਖਿਆ ਕਰੋ। ਨਵਦੀਪ ਤੇਜ਼ੀ ਦੇ ਨਾਲ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੀ ਅਤੇ ਗੁੱਸੇ ਦੇ ਨਾਲ ਇੱਕ ਇੱਕ ਕੱਪੜਾ ਸੁੱਕਣੇ ਪਾਉਣ ਲੱਗੀ। ਬੋਲੀ, ਹੁਣ ਤਾਂ ਇਸ ਘਰ ਦੇ ਵਿੱਚ ਰਹਿਣਾ ਮੁਸ਼ਕਿਲ ਹੋ ਗਿਆ ਏ। ਥੋੜ੍ਹੀ ਦੇਰ ਬੈੱਡ ਤੇ ਕੀ ਲੇਟ ਗਈ, ਇੱਥੇ ਤਾਂ ਤੂਫਾਨ ਹੀ ਖੜ੍ਹਾ ਹੋ ਗਿਆ। ਤੁਸੀਂ ਲੋਕ ਤਾਂ ਇਹੀ ਚਾਹੁੰਦੇ ਹੋ ਕਿ ਮੈਂ ਨੌਕਰਾਣੀ ਬਣ ਕੇ ਸਾਰੇ ਘਰ ਦਾ ਕੰਮ ਕਰਦੀ ਰਹਾਂ, ਸਾਰਿਆਂ ਦੀ ਸਾਰਾ ਦਿਨ ਰਾਤ ਸੇਵਾ ਸੇਵਾ ਕਰਦੀ ਰਹਾਂ, ਜਿਵੇਂ ਮੈਂ ਕੋਈ ਇਨਸਾਨ ਨਹੀਂ, ਪੱਥਰ ਆ। ਨਵਦੀਪ ਬਿਨਾਂ ਮਤਲਬ ਤੋਂ ਬੋਲੇ ਜਾ ਰਹੀ ਸੀ। ਉਧਰ ਉਸ ਦੀ ਸੱਸ ਸੁਰਿੰਦਰ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਆਖਿਰ ਉਹਨਾਂ ਨੇ ਅਜਿਹਾ ਕੀ ਕਹਿ ਦਿੱਤਾ ਜੋ ਨਵਦੀਪ ਇੰਨੀ ਭੜਕੀ ਪਈ ਹੈ। ਇੱਕ ਸਾਲ ਪਹਿਲਾਂ ਹੀ ਤਾਂ ਸੁਰਿੰਦਰ ਜੀ ਨੇ ਆਪਣੇ ਪੁੱਤਰ ਰਵੀ ਦਾ ਵਿਆਹ ਨਵਦੀਪ ਦੇ ਨਾਲ ਕੀਤਾ ਸੀ। ਬਹੁਤ ਸਾਰੀਆਂ ਲੜਕੀਆਂ ਦੇਖਣ ਤੋਂ ਬਾਅਦ ਉਹਨਾਂ ਨੂੰ ਨਵਦੀਪ ਪਸੰਦ ਆਈ ਸੀ। ਸੁਰਿੰਦਰ ਜੀ ਨੂੰ ਤਾਂ ਪਹਿਲੀ ਨਜ਼ਰ ਵਿੱਚ ਹੀ ਨਵਦੀਪ ਪਸੰਦ ਆ ਗਈ ਅਤੇ ਉੱਧਰ ਨਵਦੀਪ ਆਪਣੇ ਘਰ ਦੀ ਲਾਡਲੀ ਧੀ ਸੀ, ਖਾਸ ਕਰਕੇ ਆਪਣੀ ਮਾਂ ਦੀ। ਉਹਨਾਂ ਦੇ ਘਰ ਵਿੱਚ ਉਸਦੀ ਮਾਂ ਦੀ ਹੀ ਚੱਲਦੀ ਸੀ। ਹਰ ਤੀਜੇ ਦਿਨ ਨਵਦੀਪ ਦੀ ਮਾਂ ਉਸ ਨੂੰ ਅਲੱਗ ਘਰ ਲੈਣ ਵਾਸਤੇ ਕਹਿੰਦੀ ਰਹਿੰਦੀ ਸੀ। ਉਹ ਹਮੇਸ਼ਾ ਇਹੀ ਕਹਿੰਦੀ ਸੀ ਕਿ ਅਲੱਗ ਇਕੱਠੇ ਰਹੋਗੇ ਕਿ ਅਗਰ ਇਕੱਠੇ ਰਹੋਗੇ ਤਾਂ ਮਨ ਮਾਰ ਕੇ ਰਹਿਣਾ ਪਵੇਗਾ। ਵੈਸੇ ਤਾਂ ਨਵਦੀਪ ਦੇ ਸਹੁਰਿਆਂ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਪਰ ਫਿਰ ਵੀ ਉਸਦੇ ਪੇਕਿਆਂ ਦੇ ਮੁਕਾਬਲੇ ਘਰ ਦੀ ਹਾਲਤ ਥੋੜ੍ਹੀ ਜਿਹੀ ਕਮਜ਼ੋਰ ਸੀ। ਨਵਦੀਪ ਦਾ ਸਹੁਰਾ ਇੱਕ ਬੈਂਕ ਵਿੱਚ ਕਲਰਕ ਦੇ ਤੌਰ ਤੇ ਕੰਮ ਕਰਦੇ ਸਨ। ਉਹਨਾਂ ਦੀ ਤਨਖਾਹ ਕੁਝ ਜ਼ਿਆਦਾ ਨਹੀਂ ਸੀ, ਪਰ ਨਵਦੀਪ ਦੀ ਸੱਸ ਨੇ ਘੱਟ ਤਨਖਾਹ ਦੇ ਵਿੱਚ ਵੀ ਆਪਣੇ ਘਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਚਲਾਇਆ ਹੋਇਆ ਸੀ। ਉਹਨਾਂ ਨੇ ਆਪਣੇ ਇਕਲੌਤੇ ਪੁੱਤਰ ਰਵੀ ਨੂੰ ਵਧੀਆ ਸਿੱਖਿਆ ਦਿੱਤੀ ਅਤੇ ਚੰਗੇ ਸਕੂਲ ਦੇ ਵਿੱਚ ਪੜ੍ਹਾਇਆ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ। ਅੱਜ ਉਹ ਇੰਨਾ ਕਾਬਿਲ ਸੀ ਕਿ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਹੈੱਡ ਮੈਨੇਜਰ ਦੇ ਤੌਰ 'ਤੇ ਕੰਮ ਕਰ ਰਿਹਾ ਸੀ। ਉਸ ਦੀ ਕੰਪਨੀ ਦੇਸ਼ ਵਿਦੇਸ਼ ਵਿੱਚ ਫੈਲੀ ਹੋਈ ਸੀ। ਹੈੱਡ ਮੈਨੇਜਰ ਹੋਣ ਦੇ ਨਾਤੇ ਰਵੀ ਨੂੰ ਅਕਸਰ ਅਲੱਗ-ਅਲੱਗ ਥਾਵਾਂ ਦਾ ਦੌਰਾ ਕਰਨਾ ਪੈਂਦਾ ਸੀ। ਰਵੀ ਨੂੰ ਇਸ ਗੱਲ ਦਾ ਪੂਰਾ ਅਹਿਸਾਸ ਸੀ ਕਿ ਕਿਸ ਤਰ੍ਹਾਂ ਉਸਦੇ ਮਾਂ-ਬਾਪ ਨੇ ਉਸ ਨੂੰ ਕਠਿਨਾਈ ਦੇ ਵਿੱਚ ਸੰਘਰਸ਼ ਕਰਦੇ ਹੋਏ ਆਪਣੇ ਪੈਰਾਂ ਦੇ ਉੱਪਰ ਖੜ੍ਹਾ ਕੀਤਾ ਸੀ। ਇਸ ਕਰਕੇ ਉਸ ਨੂੰ ਆਪਣੇ ਮਾਤਾ-ਪਿਤਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਰਵੀ ਆਪਣੀ ਤਨਖਾਹ ਦੇ ਵਿੱਚੋਂ ਕੁਝ ਹਿੱਸਾ ਆਪਣੀ ਪਤਨੀ ਨਵਦੀਪ ਨੂੰ ਦਿੰਦਾ ਅਤੇ ਬਾਕੀ ਦਾ ਹਿੱਸਾ ਆਪਣੀ ਮਾਂ ਦੇ ਹੱਥਾਂ ਉੱਪਰ ਰੱਖਦਾ ਸੀ। ਕੁਝ ਮਹੀਨੇ ਤਾਂ ਨਵਦੀਪ ਇਹ ਸਾਰਾ ਕੁਝ ਦੇਖਦੀ ਰਹੀ ਅਤੇ ਚੁੱਪ ਹੀ ਰਹੀ, ਪਰ ਹੌਲੀ-ਹੌਲੀ ਉਸ ਦੀ ਮਾਂ ਨੇ ਉਸਦੇ ਸਹੁਰਿਆਂ ਦੇ ਵਿੱਚ ਦਖਲ ਦੇਣਾ ਸ਼ੁਰੂ ਕਰ ਦਿੱਤਾ ਅਤੇ ਹਰ ਰੋਜ਼ ਫੋਨ 'ਤੇ ਗੱਲ ਕਰਦੀ। ਧੀ ਦੇ ਸਹੁਰਿਆਂ ਦੇ ਘਰ ਦਾ ਸਾਰਾ ਰਾਜ ਜਾਣਦੀ ਸੀ। ਨਵਦੀਪ ਵੀ ਸਾਰਾ ਦਿਨ ਵਿੱਚ ਹੋਣ ਵਾਲੀਆਂ ਗੱਲਾਂ ਆਪਣੀ ਮਾਂ ਨੂੰ ਜ਼ਰੂਰ ਦੱਸਦੀ ਸੀ। ਆਪਣੇ ਪਤੀ ਦੀ ਤਨਖਾਹ ਦੇ ਵਿਸ਼ੇ ਵਿੱਚ ਜਦ ਉਸਨੇ ਆਪਣੀ ਮਾਂ ਨੂੰ ਦੱਸਿਆ ਤਾਂ ਨਵਦੀਪ ਦੀ ਮਾਂ ਨੇ ਸਾਫ਼ ਕਹਿ ਦਿੱਤਾ ਕਿ ਤੇਰੇ ਪਤੀ ਦੀ ਤਨਖਾਹ ਦੇ ਉੱਪਰ ਸਿਰਫ ਤੇਰਾ ਹੱਕ ਹੈ। ਉਹੀ ਹੱਕ ਲੈਣ ਵਾਸਤੇ ਮਾਂ ਨੇ ਹਰ ਰੋਜ਼ ਆਪਣੀ ਧੀ ਨੂੰ ਕੁਝ ਨਾ ਕੁਝ ਸਿਖਾਉਣਾ ਸ਼ੁਰੂ ਕਰ ਦਿੱਤਾ। ਬਸ ਫਿਰ ਕੀ ਸੀ, ਅਗਲੇ ਦਿਨ ਨਵਦੀਪ ਨੇ ਘਰ ਵਿੱਚ ਹੰਗਾਮਾ ਖੜ੍ਹਾ ਕਰ ਦਿੱਤਾ ਕਿ ਜਾਂ ਤਾਂ ਉਸ ਦਾ ਪਤੀ ਰਵੀ ਸਾਰੀ ਤਨਖਾਹ ਲਿਆ ਕੇ ਉਸ ਨੂੰ ਦੇਵੇ, ਨਹੀਂ ਤਾਂ ਉਹ ਇਹ ਘਰ ਛੱਡ ਕੇ ਆਪਣੇ ਪੇਕੇ ਚਲੀ ਜਾਵੇਗੀ। ਉਸ ਦੀ ਗੱਲ ਸੁਣ ਕੇ ਰਵੀ ਬਹੁਤ ਹੈਰਾਨ ਹੋਇਆ, ਪਰ ਰਵੀ ਦੇ ਮਾਂ-ਬਾਪ ਘਰ ਦੇ ਵਿੱਚ ਕੋਈ ਝਗੜਾ ਨਹੀਂ ਚਾਹੁੰਦੇ ਸਨ ਅਤੇ ਨਾ ਹੀ ਉਹ ਆਪਣੇ ਪੁੱਤਰ ਦਾ ਘਰ ਤੋੜਨਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਇਸ ਗੱਲ ਨੂੰ ਚੁੱਪਚਾਪ ਸਵੀਕਾਰ ਕਰ ਲਿਆ। ਪਰ ਇਸ ਤੋਂ ਬਾਅਦ ਨਵਦੀਪ ਦੀ ਹਿੰਮਤ ਵੱਧਦੀ ਜਾ ਰਹੀ ਸੀ ਅਤੇ ਦਿਨੋਂ-ਦਿਨ ਉਸ ਦਾ ਮੂੰਹ ਵੀ ਖੁੱਲ੍ਹਦਾ ਜਾ ਰਿਹਾ ਸੀ। ਉਸਨੇ ਹਰ ਇੱਕ ਗੱਲ ਦਾ ਆਪਣੀ ਸੱਸ ਨੂੰ ਉਲਟਾ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਅਤੇ ਘਰ ਦੇ ਵਿੱਚ ਲੜਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਤਾਂ ਹਰ ਰੋਜ਼ ਘਰ ਵਿੱਚ ਕੋਈ ਨਾ ਕੋਈ ਘਰੇਲੂ ਕਲੇਸ਼ ਪਿਆ ਹੀ ਰਹਿੰਦਾ। ਸੁਰਿੰਦਰ ਜੀ ਸ਼ਾਮ ਨੂੰ ਕਦੀ-ਕਦੀ ਆਪਣੀਆਂ ਸਹੇਲੀਆਂ ਦੇ ਕੋਲ ਬੈਠ ਜਾਇਆ ਕਰਦੀ ਸੀ। ਰਵੀ ਦੇ ਪਿਤਾ ਜੀ ਘਰ ਦੇ ਵਿੱਚ ਸ਼ਾਂਤੀ ਚਾਹੁੰਦੇ ਸਨ। ਉਹ ਆਪਣੀ ਪਤਨੀ ਨੂੰ ਇਹੀ ਸਮਝਾਉਂਦੇ ਸਨ ਕਿ ਨਵਦੀਪ ਦੇ ਮੂੰਹ ਲੱਗਣਾ ਚੰਗੀ ਗੱਲ ਨਹੀਂ। ਇਸ ਕਰਕੇ ਉਹਨਾਂ ਨੇ ਵੀ ਹੁਣ ਆਫਿਸ ਤੋਂ ਲੇਟ ਆਉਣਾ ਸ਼ੁਰੂ ਕਰ ਦਿੱਤਾ ਸੀ। ਇੱਧਰ ਰਵੀ ਦੋਨਾਂ ਪਾਸਿਆਂ ਤੋਂ ਫਸ ਚੁੱਕਿਆ ਸੀ। ਇੱਕ ਪਾਸੇ ਉਸ ਨੂੰ ਜਨਮ ਦੇਣ ਵਾਲੀ ਮਾਂ ਸੀ, ਜਿਸ ਨੇ ਬੜੀਆਂ ਹੀ ਕਠਿਨਾਈਆਂ ਦੇ ਨਾਲ ਆਪਣੇ ਪੁੱਤਰ ਨੂੰ ਇਸ ਲਾਇਕ ਬਣਾਇਆ ਸੀ। ਉਹ ਆਪਣੀ ਮਾਂ ਨੂੰ ਕੁਝ ਗਲਤ ਬੋਲੇ ਵੀ ਤਾਂ ਕਿਵੇਂ ਬੋਲੇ, ਅਤੇ ਦੂਸਰੇ ਪਾਸੇ ਉਸ ਦੀ ਪਤਨੀ ਨਵਦੀਪ ਦੇ ਸਾਹਮਣੇ ਤਾਂ ਉਸ ਦੇ ਬੋਲਣ ਦੀ ਹਿੰਮਤ ਹੀ ਨਹੀਂ ਸੀ। ਅਗਰ ਉਹ ਕਦੇ ਸਮਝਾਉਣ ਦੀ ਕੋਸ਼ਿਸ਼ ਵੀ ਕਰਦਾ ਤਾਂ ਨਵਦੀਪ ਉਸ ਦਾ ਉਲਟ ਜਵਾਬ ਦੇ ਦਿੰਦੀ ਅਤੇ ਰੋ ਕੇ ਦੱਸਦੀ। ਹੁਣ ਤਾਂ ਨਵਦੀਪ ਹਰ ਰੋਜ਼ ਕੋਈ ਨਾ ਕੋਈ ਹੰਗਾਮਾ ਖੜ੍ਹਾ ਹੀ ਰੱਖਦੀ। ਦਿਨ ਰਾਤ ਇੱਕੋ ਹੀ ਗੱਲ ਕਿ ਮੈਂ ਹੁਣ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ, ਜਾਂ ਤਾਂ ਮੈਨੂੰ ਪੇਕੇ ਛੱਡ ਆਓ ਜਾਂ ਫਿਰ ਦੂਸਰਾ ਮਕਾਨ ਲੈ ਲਵੋ।
ਅੱਜ ਸ਼ਾਮ ਨੂੰ ਜਦੋਂ ਰਵੀ ਆਫਿਸ ਤੋਂ ਘਰ ਆਇਆ ਤਾਂ ਸਿੱਧਾ ਆਪਣੇ ਘਰ ਵਿੱਚ ਗਿਆ। ਕਮਰੇ ਵਿੱਚ ਨਵਦੀਪ ਨੇ ਰਵੀ ਦੇ ਕੰਨ ਭਰਨੇ ਕਰਨ ਵਾਸਤੇ ਤਿਆਰ ਬੈਠੀ ਸੀ। ਉਹਦੇ ਵਾਲ ਬਿਖਰੇ ਹੋਏ ਸਨ। ਉਹ ਬਹੁਤ ਗੁੱਸੇ ਵਿੱਚ ਸੀ। ਇਹ ਹਾਲਤ ਦੇਖ ਕੇ ਰਵੀ ਨੇ ਪੁੱਛਿਆ, ਨਵਦੀਪ, ਇਹ ਕੀ ਹਾਲਤ ਬਣਾ ਕੇ ਰੱਖੀ ਹੈ? ਇਸ ਤਰ੍ਹਾਂ ਕਿਉਂ ਬੈਠੀ ਹੋਈ ਹੈ? ਅੱਜ ਮਾਂ ਦੇ ਨਾਲ ਫਿਰ ਤੋਂ ਲੜਾਈ ਹੋਈ ਹੈ? ਹੋਰ ਨਹੀਂ ਤਾਂ ਕਿ ਤੁਹਾਡੀ ਮਾਂ ਢੰਗ ਦੇ ਨਾਲ ਗੱਲ ਕਦੋਂ ਕਰਦੀ ਹੈ ਮੇਰੇ ਨਾਲ? ਨਵਦੀਪ ਨੇ ਦੁਪਹਿਰ ਵਾਲੀ ਸਾਰੀ ਗੱਲ ਮਿਰਚ ਮਸਾਲੇ ਲਗਾ ਕੇ ਆਪਣੇ ਪਤੀ ਰਵੀ ਨੂੰ ਦਿੱਤੀ ਅਤੇ ਖੁਦ ਸ਼ਰਾਫਤ ਦੀ ਮੂਰਤੀ ਬਣ ਕੇ ਰੋਣ ਲੱਗ ਪਈ। ਰਵੀ ਉਸ ਦੀਆਂ ਗੱਲਾਂ ਵਿੱਚ ਆ ਗਿਆ। ਉਸੇ ਟਾਈਮ ਫੈਸਲਾ ਕਰ ਲਿਆ ਕਿ ਕੱਲ੍ਹ ਅਸੀਂ ਇਹ ਘਰ ਛੱਡ ਕੇ ਚਲੇ ਜਾਵਾਂਗੇ। ਇਹ ਗੱਲ ਸੁਣਦੇ ਹੀ ਨਵਦੀਪ ਦੀ ਉਦਾਸੀ ਅਤੇ ਅੱਖਾਂ ਦੇ ਵਿੱਚ ਅੱਥਰੂ ਗਾਇਬ ਹੋ ਗਏ। ਅਗਲੇ ਦਿਨ ਸਵੇਰੇ ਰਵੀ ਜਲਦੀ ਹੀ ਘਰੋਂ ਨਿਕਲ ਗਿਆ। ਨਵਦੀਪ ਆਪਣੀ ਮਾਂ ਨੂੰ ਰਾਤ ਵਾਲੀ ਸਾਰੀ ਗੱਲ ਸੁਣਾ ਦਿੱਤੀ। ਦੁਪਹਿਰ ਨੂੰ ਰਵੀ ਘਰ ਆਇਆ ਤੇ ਆਉਂਦਿਆਂ ਹੀ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਕਿਰਾਏ ਤੇ ਘਰ ਦੇਖ ਲਿਆ ਏ। ਹੁਣ ਮੈਂ ਅਤੇ ਨਵਦੀਪ ਉਸੇ ਘਰ ਦੇ ਵਿੱਚ ਰਹਾਂਗੇ। ਸੁਰਿੰਦਰ ਜੀ ਨੂੰ ਇਸ ਗੱਲ ਦਾ ਸ਼ੱਕ ਤਾਂ ਪਹਿਲਾਂ ਹੀ ਸੀ, ਇਸ ਕਰਕੇ ਉਹ ਜ਼ਿਆਦਾ ਹੈਰਾਨ ਨਹੀਂ ਹੋਈ ਅਤੇ ਬੜੇ ਦੁੱਖ ਦੇ ਨਾਲ ਸਿਰਫ ਇਹੋ ਬੋਲੀ ਕਿ ਆਪਣੇ ਪਿਤਾ ਜੀ ਨੂੰ ਘਰ ਆਉਣ ਦਿਓ, ਫਿਰ ਗੱਲ ਕਰਕੇ ਚਲੇ ਜਾਇਓ। ਨਹੀਂ ਮਾਂ, ਮੈਂ ਹੁਣ ਕਿਸੇ ਦਾ ਵੀ ਇੰਤਜ਼ਾਰ ਨਹੀਂ ਕਰ ਸਕਦਾ। ਹਰ ਦਿਨ ਦੀਆਂ ਲੜਾਈਆਂ ਝਗੜਿਆਂ ਨਾਲੋਂ ਵਧੀਆ ਹੈ ਕਿ ਮੈਂ ਚੈਨ ਦੇ ਨਾਲ ਆਪਣਾ ਜੀਵਨ ਬਤੀਤ ਕਰਾਂ। ਠੀਕ ਹੈ ਪੁੱਤਰ, ਮੈਂ ਤੈਨੂੰ ਨਹੀਂ ਰੋਕਾਂਗੀ, ਕਿਉਂਕਿ ਹੁਣ ਤੂੰ ਕੋਈ ਬੱਚਾ ਨਹੀਂ। ਤੈਨੂੰ ਜਿਸ ਤਰ੍ਹਾਂ ਠੀਕ ਲੱਗੇ ਉਸੇ ਤਰ੍ਹਾਂ ਕਰ ਅਤੇ ਜਿੰਨਾ ਵੀ ਸਮਾਨ ਦੀ ਤੈਨੂੰ ਜ਼ਰੂਰਤ ਹੈ ਉਹ ਤੂੰ ਲੈ ਕੇ ਜਾ ਸਕਦਾ ਹੈ। ਵੈਸੇ ਵੀ ਇਹ ਸਾਰਾ ਕੁਝ ਤੇਰਾ ਹੀ ਤਾਂ ਹੈ। ਇਹ ਕਹਿੰਦੇ ਸੁਰਿੰਦਰ ਜੀ ਦੀ ਆਵਾਜ਼ ਕੰਬਣ ਲੱਗੀ। ਦਿਲ ਦਾ ਦਰਦ ਅੱਥਰੂਆਂ ਦੇ ਰਾਹੀਂ ਬਾਹਰ ਆ ਗਿਆ। ਕੁਝ ਦੇਰ ਬਾਅਦ ਰਵੀ ਜਾ ਕੇ ਇੱਕ ਟਰੱਕ ਅਤੇ ਮਜ਼ਦੂਰ ਲੈ ਆਇਆ। ਇੱਕ ਘੰਟੇ ਦੇ ਵਿੱਚ ਸਾਰਾ ਸਮਾਨ ਟਰੱਕ ਵਿੱਚ ਪਾ ਦਿੱਤਾ ਅਤੇ ਟਰੱਕ ਦੇ ਪਿੱਛੇ-ਪਿੱਛੇ ਰਵੀ ਅਤੇ ਨਵਦੀਪ ਆਪਣੀ ਕਾਰ ਦੇ ਵਿੱਚ ਬੈਠ ਕੇ ਚਲੇ ਗਏ। ਦੋਨਾਂ ਦੇ ਜਾਣ ਤੋਂ ਪਹਿਲਾਂ ਮਾਂ ਆਪਣੇ ਮਾਂ ਅਤੇ ਪਿਤਾ ਜੀ ਨਾਲ ਮਿਲਣਾ ਵੀ ਜ਼ਰੂਰੀ ਨਹੀਂ ਸਮਝਿਆ। ਇੱਧਰ ਕਮਰੇ ਵਿੱਚ ਬੈਠੀ ਸੁਰਿੰਦਰ ਜੀ ਕਮਰੇ ਦੀ ਖਿੜਕੀ ਵਿੱਚੋਂ ਉਹਨਾਂ ਨੂੰ ਜਾਂਦਿਆਂ ਵੇਖਦੀ ਰਹੀ। ਥੋੜ੍ਹੀ ਦੇਰ ਬਾਅਦ ਜਦੋਂ ਸੁਰਿੰਦਰ ਜੀ ਦਾ ਪਤੀ ਘਰ ਆਇਆ ਤਾਂ ਘਰ ਖਾਲੀ ਦੇਖ ਕੇ ਉਸ ਨੂੰ ਬੜੀ ਹੈਰਾਨਗੀ ਹੋਈ। ਸੁਰਿੰਦਰ, ਘਰ ਦਾ ਸਾਰਾ ਸਮਾਨ ਕਿੱਥੇ ਚਲਾ ਗਿਆ? ਨਵਦੀਪ ਵੀ ਕਿਤੇ ਦਿਖਾਈ ਨਹੀਂ ਦੇ ਰਹੀ। ਕੀ ਰਵੀ ਅਜੇ ਤੱਕ ਆਫਿਸ ਤੋਂ ਵਾਪਸ ਨਹੀਂ ਆਇਆ? ਸੁਰਿੰਦਰ, ਮੈਂ ਤੇਰੇ ਨਾਲ ਗੱਲ ਕਰ ਰਿਹਾ ਹਾਂ। ਹਾਂਜੀ, ਕੀ ਕਿਹਾ ਤੁਸੀਂ? ਸੁਰਿੰਦਰ ਜੀ ਆਪਣੇ ਖਿਆਲਾਂ ਵਿੱਚੋਂ ਬਾਹਰ ਆਈ। ਇਹ ਸਭ ਕੁਝ ਕੀ ਹੈ ਸੁਰਿੰਦਰ? ਮੋਹਨ ਜੀ ਦੁਆਰਾ ਇਹ ਪ੍ਰਸ਼ਨ ਪੁੱਛੇ ਜਾਣ ਤੇ ਸੁਰਿੰਦਰ ਆਪਣੇ ਪਤੀ ਦੇ ਗਲ ਲੱਗ ਕੇ ਰੋਣ ਲੱਗ ਪਈ। ਹੁਣ ਮੋਹਨ ਨੂੰ ਸਾਰੀ ਗੱਲ ਸਮਝ ਆ ਗਈ ਸੀ। ਉਹਨਾਂ ਨੂੰ ਦੁੱਖ ਤਾਂ ਬਹੁਤ ਹੋਇਆ, ਪਰ ਹਰ ਦਿਨ ਲੜਾਈਆਂ ਨਾਲੋਂ ਚੰਗਾ ਸੀ ਕਿ ਦੋਹਾਂ ਘਰਾਂ ਵਿੱਚ ਸ਼ਾਂਤੀ ਰਹੇ। ਇਹ ਕਹਿ ਕੇ ਮੋਹਨ ਨੇ ਆਪਣੇ ਆਪ ਨੂੰ ਅਤੇ ਆਪਣੀ ਪਤੀ ਆਪਣੀ ਪਤਨੀ ਸੁਰਿੰਦਰ ਨੂੰ ਹੌਸਲਾ ਦਿੱਤਾ। ਉਸ ਰਾਤ ਦੋਨੋਂ ਪਤੀ ਪਤਨੀ ਨੇ ਰਾਤ ਦੀ ਰੋਟੀ ਨਹੀਂ ਖਾਧੀ, ਪਰ ਹੌਲੀ-ਹੌਲੀ ਉਹਨਾਂ ਨੇ ਆਪਣੇ ਮਨ ਨੂੰ ਸਮਝਾ ਲਿਆ ਸੀ। ਦਿਨ ਬੀਤਣ ਲੱਗੇ। ਰਵੀ ਅਤੇ ਨਵਦੀਪ ਨੂੰ ਘਰੋਂ ਗਿਆਂ ਨੂੰ ਇੱਕ ਸਾਲ ਹੋ ਚੁੱਕਿਆ ਸੀ।
ਦੀਵਾਲੀ ਤੋਂ ਦਸ ਦਿਨ ਬਾਅਦ ਹੀ ਦੋਵਾਂ ਨੇ ਘਰ ਛੱਡਿਆ ਸੀ। ਹੁਣ ਫੇਰ ਦੀਵਾਲੀ ਦਾ ਤਿਉਹਾਰ ਆਇਆ। ਹਰ ਘਰ ਦੇ ਵਿੱਚ ਦੀਵਾਲੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਸੀ। ਦੀਵੇ ਜਗਾਏ ਜਾ ਰਹੇ ਸੀ, ਪਰ ਮੋਹਨ ਅਤੇ ਸੁਰਿੰਦਰ ਜੀ ਦੇ ਘਰ ਦੇ ਦਿਲ ਵਿੱਚ ਕੋਈ ਵੀ ਉਤਸ਼ਾਹ ਨਹੀਂ ਸੀ। ਉਹ ਦੋਵੇਂ ਉਦਾਸ ਬੈਠੇ ਆਪਣੇ ਗੁਜ਼ਰ ਚੁੱਕੇ ਦਿਨਾਂ ਦੀ ਯਾਦ ਵਿੱਚ ਗੁਆਚੇ ਹੋਏ ਸਨ। ਉਸ ਰਾਤ ਸੁਰਿੰਦਰ ਜੀ ਨੇ ਸਿਰਫ ਇੱਕੋ ਦੀਵਾ ਜਗਾ ਕੇ ਆਪਣੇ ਵਿਹੜੇ ਦੇ ਵਿੱਚ ਰੱਖ ਦਿੱਤਾ। ਦੀਵਾਲੀ ਤੋਂ ਅਗਲੇ ਦਿਨ ਜਦ ਸੁਰਿੰਦਰ ਗੁਰਦੁਆਰੇ ਜਾ ਰਹੀ ਸੀ ਤਾਂ ਇੱਕ ਅਣਜਾਣ ਔਰਤ ਦਾ ਫੋਨ। ਪਹਿਲਾਂ ਤਾਂ ਉਸ ਅਣਜਾਣ ਔਰਤ ਨੇ ਸੁਰਿੰਦਰ ਨੂੰ ਫਤਿਹ ਬੁਲਾਈ, ਫਿਰ ਦੱਸਿਆ ਕਿ ਉਹ ਬਹੁਤ ਹੀ ਜਲਦ ਦਾਦੀ ਬਣਨ ਵਾਲੀ ਹੈ। ਇਹ ਸੁਣ ਕੇ ਸੁਰਿੰਦਰ ਜੀ ਨੇ ਹੈਰਾਨੀ ਨਾਲ ਪੁੱਛਿਆ, ਪਰ ਤੁਸੀਂ ਕੌਣ ਹੋ ਅਤੇ ਤੁਹਾਨੂੰ ਕਿਵੇਂ ਪਤਾ ਹੈ? ਉਸ ਔਰਤ ਨੇ ਦੱਸਿਆ ਕਿ ਨਵਦੀਪ ਅਤੇ ਰਵੀ ਮੇਰੇ ਹੀ ਮਕਾਨ ਵਿੱਚ ਰਹਿੰਦੇ ਹਨ। ਅੱਜ ਨਵਦੀਪ ਦੀ ਸਿਹਤ ਅਚਾਨਕ ਖਰਾਬ ਹੋ ਗਈ ਸੀ। ਅਸੀਂ ਉਸ ਨੂੰ ਕਾਰ ਦੇ ਵਿੱਚ ਬਿਠਾ ਕੇ ਹਸਪਤਾਲ ਲੈ ਆਏ ਹਾਂ, ਕਿਉਂਕਿ ਰਵੀ ਕੰਪਨੀ ਦੇ ਕੰਮ ਵਾਸਤੇ ਇੱਕ ਹਫ਼ਤੇ ਲਈ ਦੇਸ਼ ਤੋਂ ਬਾਹਰ ਗਿਆ ਹੋਇਆ ਹੈ। ਨਵਦੀਪ ਦੀ ਡਿਲੀਵਰੀ ਹੋਣ ਵਾਲੀ ਹੈ, ਇਸ ਲਈ ਅਸੀਂ ਰਵੀ ਕੋਲੋਂ ਤੁਹਾਡਾ ਨੰਬਰ ਲਿਆ ਸੀ। ਸੁਰਿੰਦਰ ਜੀ ਨੇ ਉਸ ਔਰਤ ਨੂੰ ਪੁੱਛਿਆ ਕਿ ਉਹ ਕਿਸ ਹਸਪਤਾਲ ਦੇ ਵਿੱਚ ਗਏ ਹਨ ਤਾਂ ਉਸਨੇ ਕਿਹਾ ਪੱਟੀ ਹਸਪਤਾਲ ਦੇ ਵਿੱਚ ਦੱਸ ਕੇ ਨਾਲ ਹੀ ਹਸਪਤਾਲ ਦਾ ਪਤਾ ਉਹਨਾਂ ਨੂੰ WhatsApp 'ਤੇ ਮੈਸੇਜ ਕਰਕੇ ਭੇਜ ਦਿੱਤਾ। ਸੁਰਿੰਦਰ ਜੀ ਹੁਣ ਜਲਦੀ ਨਾਲ ਹਸਪਤਾਲ ਜਾਣ ਦੀ ਤਿਆਰੀ ਕਰਨ ਲੱਗੀ ਅਤੇ ਇੱਕ ਬੈਗ ਵਿੱਚ ਕੁਝ ਜ਼ਰੂਰੀ ਸਮਾਨ ਰੱਖਿਆ, ਅਲਮਾਰੀ ਵਿੱਚੋਂ ਥੋੜ੍ਹੇ ਪੈਸੇ ਲਏ ਅਤੇ ਘਰ ਨੂੰ ਤਾਲਾ ਲਗਾ ਕੇ ਚਲੀ ਗਈ। ਹਸਪਤਾਲ ਪਹੁੰਚ ਕੇ ਜਦ ਸੁਰਿੰਦਰ ਜੀ ਨੇ ਨਵਦੀਪ ਦੀ ਸਿਹਤ ਬਾਰੇ ਪੁੱਛਿਆ ਤਾਂ ਡਾਕਟਰ ਨੇ ਕਿਹਾ ਕਿ ਬੱਚਾ ਪ੍ਰੀ ਮੈਚੁਰ ਹੈ, ਇਸ ਲਈ ਆਪਰੇਸ਼ਨ ਕਰਨਾ ਪਵੇਗਾ। ਜਦ ਸੁਰਿੰਦਰ ਜੀ ਡਾਕਟਰ ਨਾਲ ਗੱਲ ਕਰ ਰਹੀ ਸੀ, ਉਸ ਵਕਤ ਰਵੀ ਦੇ ਮਕਾਨ ਮਾਲਕ ਵੀ ਉੱਥੇ ਹੀ ਖੜ੍ਹੇ ਸਨ। ਉਹ ਸਮਝ ਗਏ ਕਿ ਔਰਤ ਰਵੀ ਦੀ ਮਾਂ ਹੈ। ਉਹਨਾਂ ਨੇ ਹੱਥ ਜੋੜ ਕੇ ਸੁਰਿੰਦਰ ਜੀ ਨੂੰ ਫਤਿਹ ਬੁਲਾਈ ਅਤੇ ਸੁਰਿੰਦਰ ਜੀ ਨੇ ਵੀ ਉਹਨਾਂ ਦਾ ਧੰਨਵਾਦ ਕੀਤਾ ਕਿ ਅਜਿਹੀ ਹਾਲਤ ਦੇ ਵਿੱਚ ਉਹਨਾਂ ਨੇ ਉਸ ਦੀ ਨੂੰਹ ਦੀ ਮਦਦ ਕੀਤੀ। ਉਸੇ ਵਕਤ ਆਪਰੇਸ਼ਨ ਥੀਏਟਰ ਦੇ ਵਿੱਚੋਂ ਇੱਕ ਨਰਸ ਆ ਕੇ ਆਵਾਜ਼ ਦਿੱਤੀ, ਨਵਦੀਪ ਦੇ ਨਾਲ ਕੌਣ ਹੈ? ਕਿਉਂਕਿ ਡਾਕਟਰ ਨੇ ਫਾਰਮ ਦੇ ਉੱਪਰ ਸਾਈਨ ਕਰਵਾਉਣੇ ਸਨ। ਆਪਰੇਸ਼ਨ ਦੀ ਫੀਸ ਜਮ੍ਹਾਂ ਕਰਾਉਣ ਲਈ ਬੁਲਾਇਆ ਸੀ। ਸੁਰਿੰਦਰ ਜੀ ਉਸ ਨਰਸ ਦੇ ਨਾਲ ਡਾਕਟਰ ਦੇ ਕਮਰੇ ਵਿੱਚ ਚਲੀ ਗਈ। ਉਹਨਾਂ ਨੇ ਜਾ ਕੇ ਦੱਸਿਆ ਕਿ ਮੈਂ ਨਵਦੀਪ ਦੀ ਸੱਸ ਹਾਂ ਅਤੇ ਆਪਰੇਸ਼ਨ ਦੀ ਫੀਸ ਜਮ੍ਹਾਂ ਕਰਾਉਣ ਵਾਸਤੇ ਆਈ ਹਾਂ। ਪਹਿਲਾਂ ਤਾਂ ਡਾਕਟਰ ਨੇ ਇੱਕ ਫਾਰਮ ਦੇ ਉੱਪਰ ਸੁਰਿੰਦਰ ਜੀ ਦੇ ਦਸਤਖਤ ਕਰਵਾਏ ਅਤੇ ਫਿਰ ਆਪਰੇਸ਼ਨ ਦੇ ਲਈ ਚਾਲੀ ਹਜ਼ਾਰ ਜਮ੍ਹਾਂ ਕਰਾਉਣ ਵਾਸਤੇ ਕਿਹਾ, ਪਰ ਸੁਰਿੰਦਰ ਜੀ ਕੋਲ ਇੰਨੇ ਪੈਸੇ ਨਹੀਂ ਸਨ। ਉਹ ਬੋਲੀ, ਡਾਕਟਰ ਸਾਹਿਬਾ, ਅਜੇ ਤਾਂ ਮੇਰੇ ਕੋਲੋਂ ਸਿਰਫ ਵੀਹ ਹਜ਼ਾਰ ਹਨ, ਤੁਸੀਂ ਇਹ ਰੱਖ ਲਵੋ, ਬਾਕੀ ਦੇ ਪੈਸੇ ਮੈਂ ਆਪਣੇ ਪਤੀ ਨੂੰ ਫੋਨ ਕਰਕੇ ਮੰਗਵਾ ਲਵਾਂਗੀ। ਤਦ ਤੱਕ ਤੁਸੀਂ ਆਪਰੇਸ਼ਨ ਸ਼ੁਰੂ ਕਰੋ। ਨਾਲ ਹੀ ਇਹ ਵੀ ਕਿਹਾ ਕਿ ਮਾਂ ਅਤੇ ਬੱਚਾ ਬਿਲਕੁਲ ਠੀਕ ਠਾਕ ਹੋਣੇ ਚਾਹੀਦੇ ਹਨ, ਫਿਕਰ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਸਭ ਕੁਝ ਠੀਕ ਹੋਵੇਗਾ। ਤੁਸੀਂ ਇੱਕ ਕੰਮ ਕਰੋ, ਇਹ ਪੈਸੇ ਰਿਸੈਪਸ਼ਨ ਦੇ ਉੱਪਰ ਜਮ੍ਹਾਂ ਕਰਵਾ ਦੇਵੋ ਅਤੇ ਉੱਥੋਂ ਰਸੀਦ ਲੈ ਲਵੋ। ਡਾਕਟਰ ਨੂੰ ਮਿਲ ਕੇ ਸੁਰਿੰਦਰ ਜੀ ਨੇ ਪੈਸੇ ਰਿਸੈਪਸ਼ਨ 'ਤੇ ਜਮ੍ਹਾਂ ਕਰਵਾ ਦਿੱਤੇ ਅਤੇ ਨਾਲ ਹੀ ਆਪਣੇ ਪਤੀ ਮੋਹਨ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ। ਸੁਰਿੰਦਰ ਨੇ ਨਵਦੀਪ ਦੀ ਮਾਂ ਨੂੰ ਵੀ ਫੋਨ ਕਰਕੇ ਸਾਰੀ ਜਾਣਕਾਰੀ ਦੇ ਦਿੱਤੀ।
ਕੁਝ ਹੀ ਸਮੇਂ ਬਾਅਦ ਮੋਹਨ ਜੀ ਬਾਕੀ ਦੇ ਪੈਸੇ ਲੈ ਕੇ ਹਸਪਤਾਲ ਪਹੁੰਚ ਗਏ ਅਤੇ ਉਹ ਦੋਨੋਂ ਆਪਰੇਸ਼ਨ ਥੀਏਟਰ ਦੇ ਬਾਹਰ ਇੱਕ ਬੈਂਚ 'ਤੇ ਬੈਠ ਕੇ ਇੰਤਜ਼ਾਰ ਕਰਨ ਲੱਗੇ। ਕੁਝ ਹੀ ਦੇਰ ਬਾਅਦ ਇੱਕ ਨਰਸ ਸੁਰਿੰਦਰ ਜੀ ਦੇ ਕੋਲ ਆਈ ਅਤੇ ਪੁੱਛਣ ਲੱਗੀ, ਨਵਦੀਪ ਦੇ ਨਾਲ ਕੌਣ ਆਇਆ ਹੈ? ਸੁਰਿੰਦਰ ਜੀ ਨੇ ਕਿਹਾ, ਮੈਂ ਨਵਦੀਪ ਦੇ ਨਾਲ ਆਈ ਹਾਂ। ਵਧਾਈ ਹੋਵੇ, ਬੇਟੀ ਹੋਈ ਹੈ, ਨਰਸ ਨੇ ਕਿਹਾ ਅਤੇ ਦੱਸਿਆ ਕਿ ਬੱਚਾ ਅਤੇ ਮਾਂ ਦੋਨੋਂ ਠੀਕ ਹਨ। ਉਸੇ ਵਕਤ ਇੱਕ ਦੂਸਰੀ ਨਰਸ ਬੱਚੀ ਨੂੰ ਬਾਹਰ ਲੈ ਕੇ ਆਈ। ਸੁਰਿੰਦਰ ਜੀ ਨੂੰ ਬੱਚੀ ਦਿੱਤੀ। ਦਾਦਾ ਦਾਦੀ ਨੇ ਬੜੇ ਪਿਆਰ ਦੇ ਨਾਲ ਆਪਣੀ ਪੋਤੀ ਨੂੰ ਦੇਖਿਆ ਅਤੇ ਗੋਦੀ ਵਿੱਚ ਚੁੱਕ ਲਿਆ, ਫਿਰ ਉਸ ਦਾ ਮੱਥਾ ਚੁੰਮਿਆ। ਸੁਰਿੰਦਰ ਜੀ ਨੇ ਆਪਣੇ ਪਤੀ ਮੋਹਨ ਨੂੰ ਇਸ਼ਾਰਾ ਕੀਤਾ। ਮੋਹਨ ਜੀ ਨੇ ਪੰਜ ਸੌ ਰੁਪਏ ਦਾ ਨੋਟ ਕੱਢ ਕੇ ਨਰਸ ਨੂੰ ਦਿੰਦੇ ਹੋਏ ਕਿਹਾ, ਸਾਡੇ ਵੱਲੋਂ ਤੁਹਾਨੂੰ ਵਧਾਈ ਹੋਵੇ। ਕੁਝ ਦੇਰ ਬਾਅਦ ਨਵਦੀਪ ਨੂੰ ਵੀ ਸਟ੍ਰੈਚਰ 'ਤੇ ਲਟਾ ਕੇ ਵਾਰਡ ਦੇ ਵਿੱਚ ਲੈ ਆਂਦਾ ਗਿਆ। ਉਹ ਉਸ ਵਕਤ ਬੇਹੋਸ਼ ਪਈ ਸੀ। ਕੋਲ ਹੀ ਪਏ ਪੰਘੂੜੇ ਦੇ ਵਿੱਚ ਬੱਚੀ ਨੂੰ ਲਟਾ ਦਿੱਤਾ ਗਿਆ। ਸੁਰਿੰਦਰ ਜੀ ਉੱਥੇ ਹੀ ਕੋਲ ਪਏ ਬੈਂਚ 'ਤੇ ਬੈਠ ਕੇ ਕਦੀ ਆਪਣੀ ਨੂੰਹ ਵੱਲ ਦੇਖਦੀ ਤੇ ਕਦੀ ਪੋਤੀ ਵੱਲ। ਇੱਕ ਘੰਟੇ ਬਾਅਦ ਜਦ ਨਵਦੀਪ ਨੂੰ ਹੋਸ਼ ਆਇਆ, ਉਸਨੇ ਦੇਖਿਆ ਕਿ ਉਸਦੀ ਸੱਸ ਉਸਦੇ ਕੋਲ ਬੈਠੀ ਸੀ। ਬੱਚਾ ਉਸਨੇ ਗੋਦੀ ਦੇ ਵਿੱਚ ਚੁੱਕਿਆ ਹੋਇਆ ਸੀ। ਵਧਾਈ ਹੋਵੇ ਧੀਏ, ਬੇਟੀ ਹੋਈ ਹੈ, ਬਿਲਕੁਲ ਤੇਰੇ ਵਰਗੀ ਹੈ। ਸੁਰਿੰਦਰ ਜੀ ਨੇ ਮੁਸਕਰਾਉਂਦੇ ਹੋਏ ਨਵਦੀਪ ਦੇ ਸਿਰ ਉੱਪਰ ਹੱਥ ਰੱਖ ਕੇ ਉਸ ਨੂੰ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ। ਨਵਦੀਪ ਨੂੰ ਵੀ ਬਹੁਤ ਵਧੀਆ ਲੱਗਿਆ। ਉਸ ਵੇਲੇ ਮਕਾਨ ਮਾਲਕ ਵੀ ਉੱਥੇ ਆ ਗਏ। ਸੁਰਿੰਦਰ ਜੀ ਕੁਝ ਦੇਰ ਦੇ ਵਾਸਤੇ ਮਾਂ ਅਤੇ ਬੱਚੇ ਦਾ ਉਹਨਾਂ ਨੂੰ ਖਿਆਲ ਰੱਖਣ ਦਾ ਕਹਿ ਕੇ ਸਮਾਨ ਲੈਣ ਵਾਸਤੇ ਬਾਹਰ ਚਲੀ ਗਈ। ਉਸ ਦੇ ਮਕਾਨ ਮਾਲਿਕ ਨੇ ਨਵਦੀਪ ਨੂੰ ਕਿਹਾ, ਮੇਰੀ ਪਤਨੀ ਨੇ ਜਦ ਤੇਰੀ ਸੱਸ ਨੂੰ ਫੋਨ ਕਰਕੇ ਤੇਰੇ ਬਾਰੇ ਵਿੱਚ ਦੱਸਿਆ ਤਾਂ ਉਹ ਉਸੇ ਵਕਤ ਹਸਪਤਾਲ ਪਹੁੰਚ ਗਈ। ਉਹ ਤੇਰੀ ਬਹੁਤ ਫਿਕਰ ਕਰ ਰਹੀ ਸੀ, ਪਰ ਮੈਂ ਹੈਰਾਨ ਹਾਂ ਕਿ ਤੇਰੇ ਮੰਮੀ ਪਾਪਾ ਅਜੇ ਤੱਕ ਕਿਉਂ ਨਹੀਂ ਆਏ। ਇਹ ਸੁਣ ਕੇ ਨਵਦੀਪ ਸੋਚ ਵਿੱਚ ਪੈ ਗਈ। ਸ਼ਾਮ ਹੋ ਚੁੱਕੀ ਸੀ। ਸਾਰਾ ਦਿਨ ਸੁਰਿੰਦਰ ਜੀ ਨੇ ਕੁਝ ਨਹੀਂ ਖਾਧਾ ਸੀ। ਸਾਰੀ ਰਾਤ ਉਸਨੇ ਨਵਦੀਪ ਦੇ ਕੋਲ ਬੈਠ ਕੇ ਹੀ ਕੱਟੀ ਅਤੇ ਬੱਚੇ ਨੂੰ ਸੰਭਾਲਿਆ। ਅਗਲੇ ਦਿਨ ਸਵੇਰੇ ਜਦੋਂ ਮੋਹਨ ਜੀ ਆਪਣੇ ਹੱਥਾਂ ਨਾਲ ਚਾਹ ਬਣਾ ਕੇ ਹਸਪਤਾਲ ਲੈ ਕੇ ਆਏ, ਉਹਨਾਂ ਨੇ ਚਾਹ ਦੋ ਕੱਪਾਂ ਵਿੱਚ ਪਾ ਕੇ ਸੁਰਿੰਦਰ ਅਤੇ ਆਪਣੀ ਨੂੰਹ ਨਵਦੀਪ ਨੂੰ ਦਿੱਤੀ। ਸੁਰਿੰਦਰ, ਹੁਣ ਤੂੰ ਘਰ ਜਾ, ਮੈਂ ਇੱਥੇ ਬੈਠਦਾ ਹਾਂ। ਕੱਲ੍ਹ ਤੋਂ ਤੂੰ ਰੋਟੀ ਵੀ ਨਹੀਂ ਖਾਧੀ। ਘਰ ਜਾ ਕੇ ਕੁਝ ਖਾਣ ਲਈ ਬਣਾ ਲੈ ਅਤੇ ਨਵਦੀਪ ਵਾਸਤੇ ਵੀ ਕੁਝ ਹਲਕਾ ਫੁਲਕਾ ਬਣਾ ਕੇ ਲੈ ਆਵੀਂ। ਮੈਂ ਹੁਣ ਇੱਥੇ ਹੀ ਹਾਂ, ਇਹਨਾਂ ਦਾ ਧਿਆਨ ਮੈਂ ਰੱਖ ਲਵਾਂਗਾ। ਮੈਂ ਆਫਿਸ ਦੇ ਵਿੱਚ ਫੋਨ ਕਰਕੇ ਛੁੱਟੀ ਲੈ ਲਈ ਹੈ। ਸੁਰਿੰਦਰ ਜੀ ਆਪਣੇ ਪਤੀ ਨੂੰ ਕੁਝ ਹਦਾਇਤਾਂ ਦੇ ਕੇ ਘਰ ਚਲੀ ਗਈ। ਮੋਹਨ ਜੀ ਉੱਥੇ ਬੈਂਚ 'ਤੇ ਬੈਠ ਗਏ। ਇੱਕ ਘੰਟੇ ਦੇ ਬਾਅਦ ਉਹਨਾਂ ਨੇ ਨਵਦੀਪ ਨੂੰ ਕਿਹਾ, ਪੁੱਤਰ, ਮੈਂ ਜ਼ਰਾ ਬਾਹਰ ਬੈਠਦਾ ਹਾਂ, ਅਗਰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਨਰਸ ਨੂੰ ਕਹਿ ਦੇਵੀਂ। ਇੰਨਾ ਕਹਿ ਕੇ ਮੋਹਨ ਜੀ ਕਮਰੇ ਤੋਂ ਬਾਹਰ ਚਲੇ ਗਏ। ਨਵਦੀਪ ਦੇ ਬੈੱਡ ਦੇ ਕੋਲ ਇੱਕ ਹੋਰ ਔਰਤ ਲੇਟੀ ਹੋਈ ਸੀ। ਉਸ ਦੀ ਦੇਖਭਾਲ ਵਾਸਤੇ ਉਸ ਦੀ ਮਾਂ ਉਸ ਕੋਲ ਸੀ। ਜਦ ਮੋਹਨ ਜੀ ਵਾਰਡ ਦੇ ਵਿੱਚੋਂ ਬਾਹਰ ਚਲੇ ਗਏ ਤਾਂ ਉਸ ਔਰਤ ਨੇ ਨਵਦੀਪ ਨੂੰ ਕਿਹਾ, ਤੁਹਾਡੇ ਮੰਮੀ ਪਾਪਾ ਦਾ ਸੁਭਾਅ ਬਹੁਤ ਚੰਗਾ ਹੈ। ਖਾਸ ਕਰਕੇ ਤੁਹਾਡੀ ਮੰਮੀ ਦਾ ਸੁਭਾਅ ਤਾਂ ਲਾਜਵਾਬ ਹੈ। ਸਾਰੀ ਰਾਤ ਉਹਨਾਂ ਨੇ ਜਾਗ ਕੇ ਤੇਰੀ ਸੇਵਾ ਕੀਤੀ ਹੈ, ਇੱਕ ਵੀ ਪਲ ਅੱਖ ਲਾ ਕੇ ਨਹੀਂ ਦੇਖੀ। ਨਵਦੀਪ ਬੋਲੀ, ਇਹ ਦੋਨੋਂ ਮੇਰੇ ਮੰਮੀ ਪਾਪਾ ਨਹੀਂ ਹਨ, ਇਹ ਮੇਰੇ ਸੱਸ ਸਹੁਰਾ ਹਨ। ਇਹ ਸੁਣ ਕੇ ਔਰਤ ਹੈਰਾਨ ਹੋ ਗਈ ਅਤੇ ਨਵਦੀਪ ਨੂੰ ਕਹਿਣ ਲੱਗੀ, ਕੋਈ ਸੱਸ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਵੀ ਹੁੰਦੀ ਹੈ ਜੋ ਬਿਨਾਂ ਕੁਝ ਖਾਧੇ ਪੀਤੇ ਕੱਲ੍ਹ ਦੀ ਤੇਰੀ ਸੇਵਾ ਕਰ ਰਹੀ ਹੈ। ਉਸ ਦੀ ਇੱਕ ਵੀ ਮਿੰਟ ਨਜ਼ਰ ਤੁਹਾਡੇ ਦੋਹਾਂ ਤੋਂ ਇੱਧਰ ਉੱਧਰ ਨਹੀਂ ਹਟੀ। ਧੀਏ, ਤੂੰ ਤਾਂ ਬੜੀ ਖੁਸ਼ਨਸੀਬ ਹੈ ਜੋ ਤੈਨੂੰ ਅਜਿਹੇ ਸਹੁਰੇ ਮਿਲੇ ਹਨ। ਵਾਰਡ ਦੇ ਵਿੱਚ ਬੈਠੇ ਸਾਰੇ ਲੋਕ ਇਹੀ ਸੋਚ ਰਹੇ ਸਨ ਕਿ ਇਹ ਤੇਰੇ ਮੰਮੀ ਪਾਪਾ ਹਨ। ਕੋਈ ਵੀ ਸੱਸ ਆਪਣੀ ਨੂੰਹ ਨੂੰ ਇੰਨੀ ਸੇਵਾ ਕਰ ਸਕਦੀ ਹੈ, ਇਹ ਮੈਂ ਅੱਜ ਪਹਿਲੀ ਵਾਰ ਦੇਖਿਆ। ਅਗਰ ਹਰ ਸੱਸ ਤੇਰੀ ਸੱਸ ਦੀ ਤਰ੍ਹਾਂ ਬਣ ਜਾਵੇ ਤਾਂ ਕੋਈ ਵੀ ਨੂੰਹ ਸੜ ਕੇ ਨਹੀਂ ਮਰੇਗੀ, ਕੋਈ ਵੀ ਨੂੰਹ ਜ਼ਹਿਰ ਖਾ ਕੇ ਨਹੀਂ ਮਰੇਗੀ, ਕੋਈ ਵੀ ਨੂੰਹ ਆਪਣੀ ਜਾਨ ਨਹੀਂ ਦੇਵੇਗੀ। ਧੀਏ, ਮੈਂ ਸਿਰਫ ਇੰਨਾ ਹੀ ਕਹਾਂਗੀ ਕਿ ਤੂੰ ਆਪਣੀ ਸੱਸ ਨੂੰ ਕੋਈ ਤਕਲੀਫ ਨਾ ਦੇਵੀਂ, ਨਾ ਹੀ ਕਦੀ ਉਹਨਾਂ ਨਾਲ ਗਲਤ ਗੱਲ ਕਰੀਂ ਅਤੇ ਬੁਢਾਪੇ ਦੇ ਵਿੱਚ ਦਿਲ ਲਗਾ ਕੇ ਉਹਨਾਂ ਦੀ ਸੇਵਾ ਕਰੀਂ। ਇਹਨਾਂ ਦੀ ਆਤਮਾ ਤੈਨੂੰ ਜ਼ਰੂਰ ਅਸੀਸਾਂ ਦੇਵੇਗੀ। ਉਸ ਔਰਤ ਦੀਆਂ ਗੱਲਾਂ ਸੁਣ ਕੇ ਨਵਦੀਪ ਹੈਰਾਨ ਰਹਿ ਗਈ। ਸੋਚਣ ਲੱਗੀ, ਠੀਕ ਹੀ ਤੇ ਕਿਹਾ ਸੀ ਆਂਟੀ ਨੇ, ਮੇਰੀ ਮਾਂ ਵੀ ਇੱਕ ਔਰਤ ਹੈ ਅਤੇ ਸੱਸ ਵੀ, ਪਰ ਦੋਵਾਂ ਵਿੱਚ ਕਿੰਨਾ ਫਰਕ ਹੈ। ਇੱਕ ਨੇ ਸਿਰਫ ਸ਼ਾਸਨ ਕਰਨਾ ਸਿਖਾਇਆ, ਦੂਸਰੀ ਨੇ ਆਪਣਾ ਫਰਜ਼ ਨਿਭਾਉਣਾ। ਉਹ ਸੋਚ ਰਹੀ ਸੀ, ਇੰਨਾ ਕੁਛ ਹੋਣ ਦੇ ਬਾਵਜੂਦ ਵੀ, ਮੇਰੇ ਇੰਨਾ ਗਲਤ ਬੋਲਣ, ਘਰ ਛੱਡ ਕੇ ਜਾਣ ਤੇ ਵੀ ਮੇਰੀ ਸੱਸ ਨੇ ਮੇਰਾ ਕਿੰਨਾ ਖਿਆਲ ਰੱਖਿਆ, ਮੇਰੀ ਸੰਭਾਲ ਕੀਤੀ, ਮੇਰਾ ਫਰਜ਼ ਅਤੇ ਮੈਂ ਆਪਣਾ ਫਰਜ਼ ਪੂਰੇ ਦਿਲ ਨਾਲ ਨਿਭਾਇਆ ਹੈ। ਪੁੱਤਰ, ਚਾਹ ਪੀ ਲੈ। ਮੋਹਨ ਜੀ ਦੀ ਆਵਾਜ਼ ਸੁਣ ਕੇ ਨਵਦੀਪ ਦਾ ਧਿਆਨ ਟੁੱਟ ਗਿਆ। ਉਹ ਬੜੇ ਧਿਆਨ ਦੇ ਨਾਲ ਆਪਣੇ ਸਹੁਰੇ ਵੱਲ ਵੇਖਣ ਲੱਗੀ। ਉਹ ਸੋਚਣ ਲੱਗੀ ਕਿ ਮੇਰੇ ਸਹੁਰੇ ਨੇ ਮੈਨੂੰ ਹਮੇਸ਼ਾ ਪੁੱਤਰ ਸ਼ਬਦ ਤੋਂ ਇਲਾਵਾ ਕਿਸੇ ਹੋਰ ਨਾਮ ਦੇ ਨਾਲ ਨਹੀਂ ਬੁਲਾਇਆ ਅਤੇ ਨਾ ਹੀ ਮੈਨੂੰ ਅੱਜ ਤੱਕ ਕਦੀ ਕੋਈ ਗਲਤ ਸ਼ਬਦ ਬੋਲਿਆ ਹੈ। ਇਹਨਾਂ ਦੇ ਨਾਲ ਗਲਤ ਵਿਵਹਾਰ ਕਰਕੇ ਮੈਂ ਆਪਣੇ ਪੈਰ ਦੇ ਉੱਪਰ ਖੁਦ ਹੀ ਕੁਲਹਾੜੀ ਮਾਰੀ ਹੈ। ਅੱਜ ਮੈਨੂੰ ਆਪਣੇ ਆਪ ਉੱਪਰ ਸ਼ਰਮ ਆ ਰਹੀ ਹੈ। ਸੋਚਦੇ ਸੋਚਦੇ ਨਵਦੀਪ ਨੂੰ ਆਪਣੇ ਸਹੁਰੇ ਮਨਮੋਹਨ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਉਸ ਕੋਲ ਵਾਲੀ ਆਂਟੀ ਨੂੰ ਕਹਿ ਰਹੇ ਸੀ, ਭੈਣ ਜੀ, ਤੁਹਾਨੂੰ ਤਕਲੀਫ ਦੇ ਰਿਹਾ ਹਾਂ, ਤੁਸੀਂ ਮੇਰੀ ਨੂੰਹ ਨੂੰ ਸਹਾਰਾ ਦੇ ਕੇ ਉੱਠਣ ਦੇ ਵਿੱਚ ਸਹਾਇਤਾ ਕਰੋਗੇ ਤਾਂ ਕਿ ਉਹ ਚਾਹ ਪੀ ਸਕੇ। ਉਹ ਔਰਤ ਉੱਠੀ ਅਤੇ ਉਸਨੇ ਨਵਦੀਪ ਦੀ ਸਹਾਇਤਾ ਕੀਤੀ। ਕੁਛ ਹੀ ਦੇਰ ਬਾਅਦ ਸੁਰਿੰਦਰ ਜੀ ਖਿਚੜੀ ਅਤੇ ਆਪਣੀ ਪੋਤੀ ਵਾਸਤੇ ਹੋਰ ਕੱਪੜੇ ਲੈ ਕੇ ਆ ਗਏ। ਨਵਦੀਪ ਨੂੰ ਆਰਾਮ ਨਾਲ ਬਿਠਾ ਕੇ ਚਮਚ ਨਾਲ ਖਿਚੜੀ ਉਸਦੇ ਮੂੰਹ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ। ਅੱਜ ਨਵਦੀਪ ਨੂੰ ਖਿਚੜੀ ਕਈ ਪ੍ਰਕਾਰ ਦੀਆਂ ਚੀਜ਼ਾਂ ਤੋਂ ਵਧੀਆ ਲੱਗ ਰਹੀ ਸੀ ਅਤੇ ਉਹ ਨਾਲ ਹੀ ਨਾਲ ਸੋਚ ਕੇ ਪਰੇਸ਼ਾਨ ਸੀ ਕਿ ਹੁਣ ਤਾਂ ਉਸਦੇ ਮੰਮੀ ਪਾਪਾ ਹੁਣ ਤੱਕ ਉਸਦੇ ਮੰਮੀ ਪਾਪਾ ਕਿਉਂ ਨਹੀਂ ਆਏ। ਜਿਵੇਂ ਹੀ ਸ਼ਾਮ ਹੋਈ ਤਾਂ ਨਵਦੀਪ ਦੇ ਮੰਮੀ ਪਾਪਾ ਉਸ ਨੂੰ ਮਿਲਣ ਵਾਸਤੇ ਆ ਗਏ। ਅੰਦਰ ਆਉਂਦੇ ਹੀ ਉਹਨਾਂ ਨੇ ਦੇਖਿਆ ਕਿ ਸੁਰਿੰਦਰ ਜੀ ਆਪਣੀ ਨੂੰਹ ਨਵਦੀਪ ਦੇ ਵਾਲਾਂ ਵਿੱਚ ਤੇਲ ਲਗਾ ਰਹੀ ਸੀ। ਉਹ ਆ ਕੇ ਦੋਵਾਂ ਆ ਕੇ ਬੈੱਡ ਦੇ ਕੋਲ ਪਏ ਬੰਚ ਤੇ ਬੈਠ ਗਏ। ਕੁਝ ਦੇਰ ਬਾਅਦ ਸੁਰਿੰਦਰ ਜੀ ਕਿਸੇ ਕੰਮ ਕਾਰਨ ਵਾਰਡ ਦੇ ਵਿੱਚੋਂ ਬਾਹਰ ਆ ਗਈ। ਨਵਦੀਪ ਨੇ ਦੇਖਿਆ ਕਿ ਉਸਦੇ ਮਾਂ ਅਤੇ ਪਿਤਾ ਦਾ ਚਿਹਰਾ ਕੁਝ ਮੁਰਝਾਇਆ ਹੋਇਆ ਸੀ। ਉਹਨਾਂ ਦੇ ਚਿਹਰੇ ਉੱਪਰ ਖੁਸ਼ੀ ਗਾਇਬ ਸੀ। ਕਾਰਨ ਪੁੱਛਣ ਤੇ ਨਵਦੀਪ ਦੀ ਮਾਂ ਨੇ ਕਿਹਾ, ਕੀ ਦੱਸਾਂ ਧੀਏ, ਤੇਰੀ ਭਾਬੀ ਨੇ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਕੇ ਘਰ ਦੇ ਵਿੱਚ ਕਲੇਸ਼ ਪਾਇਆ ਹੋਇਆ ਏ। ਹਰ ਰੋਜ਼ ਘਰ ਵਿੱਚ ਲੜਾਈਆਂ ਝਗੜੇ ਰਹਿੰਦੇ ਹਨ। ਅਗਰ ਮੈਂ ਕੁਝ ਕਹਿੰਦੀ ਹਾਂ ਤਾਂ ਸੱਸ ਸਹੁਰੇ ਦੁਆਰਾ ਤੰਗ ਪਰੇਸ਼ਾਨ ਕਰਨ ਦੇ ਜੁਰਮ ਵਿੱਚ ਪੁਲਿਸ ਨੂੰ ਘਰ ਬੁਲਾ ਲੈਂਦੀ ਹੈ। ਅੱਜ ਤਾਂ ਉਸਨੇ ਹੱਦ ਹੀ ਕਰ ਦਿੱਤੀ, ਸਾਡੇ ਉੱਪਰ ਕੇਸ ਕਰਨ ਦੀ ਧਮਕੀ ਦੇ ਕੇ ਆਪਣਾ ਸਮਾਨ ਲੈ ਕੇ ਪੇਕੇ ਚਲੀ ਗਈ ਹੈ। ਹੁਣ ਅੱਗੇ ਕੀ ਹੋਵੇਗਾ, ਇਹ ਸੋਚ-ਸੋਚ ਕੇ ਤੇਰਾ ਭਰਾ ਵੀ ਚਿੰਤਾ ਵਿੱਚ ਆ ਗਿਆ ਹੈ। ਹੁਣ ਮੈਂ ਕੀ ਕਰਾਂ, ਕੁਝ ਸਮਝ ਨਹੀਂ ਆ ਰਿਹਾ। ਨਵਦੀਪ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਈ ਅਤੇ ਸੋਚਣ ਲਈ ਮਜਬੂਰ ਕਿ ਅਸੀਂ ਜਿਸ ਤਰ੍ਹਾਂ ਦਾ ਬੀਜਦੇ ਹਾਂ, ਸਾਨੂੰ ਉਵੇਂ ਦਾ ਹੀ ਵੱਢਣਾ ਪੈਂਦਾ ਹੈ। ਇਹ ਸਾਰਾ ਕੁਝ ਮੇਰਾ ਅਤੇ ਮੇਰੀ ਮਾਂ ਦੇ ਕਰਮਾਂ ਦਾ ਹੀ ਫਲ ਹੈ।
ਆਪਣੀ ਮਾਂ ਦੇ ਕਹਿਣ ਦੇ ਉੱਪਰ ਮੈਂ ਆਪਣਾ ਹੱਸਦਾ ਖੇਡਦਾ ਪਰਿਵਾਰ ਤੋੜ ਲਿਆ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਰੱਬ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ। ਚੰਗੇ ਲੋਕਾਂ ਨੂੰ ਤੰਗ ਕਰਨ ਦੀ ਸਜ਼ਾ ਰੱਬ ਜ਼ਰੂਰ ਦਿੰਦਾ ਹੈ। ਸਮੇਂ ਨੇ ਆਪਣਾ ਵਾਰ ਕਰਕੇ ਆਪਣਾ ਹਿਸਾਬ ਚੁਕਾ ਲਿਆ ਸੀ। ਥੋੜ੍ਹੀ ਦੇਰ ਵਿੱਚ ਸੁਰਿੰਦਰ ਜੀ ਆਈ ਅਤੇ ਬੈਗ ਵਿੱਚ ਥੋੜ੍ਹਾ ਜਿਹਾ ਸਮਾਨ ਰੱਖ ਕੇ ਨਵਦੀਪ ਨੂੰ ਕਿਹਾ, ਧੀਏ, ਜਿੰਨਾ ਮੈਂ ਕਰ ਸਕਦੀ ਸੀ ਮੈਂ ਕਰ ਦਿੱਤਾ। ਹੁਣ ਤੇਰੇ ਮੰਮੀ ਪਾਪਾ ਆ ਗਏ ਹਨ, ਮੈਂ ਘਰ ਜਾਂਦੀ ਹਾਂ। ਹੁਣ ਤੱਕ ਦੀਆਂ ਦਵਾਈਆਂ ਅਤੇ ਹਸਪਤਾਲ ਦਾ ਬਿੱਲ ਮੈਂ ਭਰ ਦਿੱਤਾ ਹੈ। ਸਾਰੀਆਂ ਰਸੀਦਾਂ ਤੇਰੇ ਸਿਰਹਾਣੇ ਦੇ ਥੱਲੇ ਰੱਖੀਆਂ ਹੋਈਆਂ ਨੇ। ਰਵੀ ਆਏਗਾ ਤਾਂ ਮੇਰੇ ਵੱਲੋਂ ਉਸ ਨੂੰ ਵਧਾਈ ਦੇ ਦੇਣਾ। ਇੰਨਾ ਕਹਿ ਕੇ ਜਿਵੇਂ ਹੀ ਉਹ ਬਾਹਰ ਨਿਕਲਣ ਲੱਗੀ ਤਾਂ ਅਚਾਨਕ ਸੁਰਿੰਦਰ ਜੀ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹਨਾਂ ਦੀ ਚੁੰਨੀ ਕਿਤੇ ਫਸ ਗਈ ਹੈ। ਜਦ ਸੁਰਿੰਦਰ ਜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਨਵਦੀਪ ਨੇ ਉਹਨਾਂ ਦੀ ਚੁੰਨੀ ਨੂੰ ਫੜਿਆ ਹੋਇਆ ਸੀ। ਇੰਨੇ ਵਿੱਚ ਨਵਦੀਪ ਬੋਲੀ, ਮੰਮੀ ਜੀ, ਤੁਸੀਂ ਆਪਣੀ ਧੀ ਨੂੰ ਛੱਡ ਕੇ ਜਾ ਰਹੇ ਹੋ? ਤੁਸੀਂ ਇਸ ਮੂਰਖ ਧੀ ਨੂੰ ਮਾਫ਼ ਨਹੀਂ ਕਰੋਗੇ? ਇੰਨਾ ਸੁਣਦੇ ਹੀ ਸੁਰਿੰਦਰ ਜੀ ਨੇ ਉਸੇ ਵੇਲੇ ਨਵਦੀਪ ਨੂੰ ਆਪਣੇ ਗਲ ਨਾਲ ਲਗਾ ਲਿਆ, ਉਸਦੇ ਮੱਥੇ ਨੂੰ ਚੁੰਮਿਆ ਤੇ ਬੋਲੀ, ਕੀ ਕਦੀ ਕੋਈ ਮਾਂ ਵੀ ਆਪਣੀ ਧੀ ਨਾਲ ਨਾਰਾਜ਼ ਹੁੰਦੀ ਹੈ? ਲੱਖਾਂ ਵਿੱਚੋਂ ਚੁਣ ਕੇ ਮੈਂ ਤੈਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਲਿਆਈ ਸੀ, ਤਾਂ ਤੂੰ ਮੂਰਖ ਕਿਸ ਤਰ੍ਹਾਂ ਹੋ ਸਕਦੀ ਹੈ? ਤੂੰ ਮੇਰੀ ਨੂੰਹ ਨਹੀਂ, ਸਗੋਂ ਮੇਰੀ ਧੀ ਹੈ। ਮੈਂ ਤਾਂ ਹਮੇਸ਼ਾ ਤੈਨੂੰ ਆਪਣੀ ਧੀ ਹੀ ਸਮਝਿਆ ਏ। ਇਹ ਸੁਣ ਕੇ ਨਵਦੀਪ ਰੋਣ ਲੱਗ ਪਈ ਅਤੇ ਉਸ ਨੂੰ ਰੋਂਦਿਆਂ ਵੇਖ ਸੁਰਿੰਦਰ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਫਿਰ ਖੁਦ ਨੂੰ ਸੰਭਾਲਦੇ ਹੋਏ ਬੋਲੀ, ਬਸ ਧੀਏ, ਤੇਰੇ ਸਰੀਰ ਪਹਿਲੇ ਹੀ ਕਮਜ਼ੋਰ ਹੈ, ਟਾਂਕੇ ਖੁੱਲ੍ਹਣ ਦਾ ਡਰ ਰਹਿੰਦਾ ਹੈ। ਇੰਨਾ ਕਹਿੰਦੇ ਹੋਏ ਆਪਣੀ ਚੁੰਨੀ ਦੇ ਨਾਲ ਉਸਦੇ ਹੰਝੂਆਂ ਨੂੰ ਸਾਫ਼ ਕੀਤਾ। ਅਗਲੇ ਹੀ ਦਿਨ ਰਵੀ ਵੀ ਆਪਣੇ ਟੂਰ ਤੋਂ ਵਾਪਸ ਆ ਗਿਆ ਅਤੇ ਸਮਾਨ ਕਮਰੇ ਵਿੱਚ ਰੱਖ ਕੇ ਸਿੱਧਾ ਹਸਪਤਾਲ ਪਹੁੰਚਿਆ। ਆਪਣੀ ਮਾਂ ਨੂੰ ਨਵਦੀਪ ਦੇ ਕੋਲ ਦੇਖ ਕੇ ਉਸ ਨੂੰ ਸ਼ਰਮਿੰਦਗੀ ਹੋਈ, ਪਰ ਜਦੋਂ ਉਸਨੇ ਨਵਦੀਪ ਅਤੇ ਆਪਣੀ ਮਾਂ ਨੂੰ ਇਕੱਠਿਆਂ ਹੱਸਦੇ ਦੇਖਿਆ ਤਾਂ ਉਹ ਝੱਟ ਆਪਣੀ ਮਾਂ ਕੋਲ ਦੌੜ ਕੇ ਗਿਆ ਅਤੇ ਗਲ ਨਾਲ ਲਗਾ ਲਿਆ। ਇੰਨੇ ਵਿੱਚ ਮੋਹਨ ਜੀ ਵੀ ਉੱਥੇ ਪਹੁੰਚ ਗਏ। ਰਵੀ ਨੇ ਆਪਣੇ ਦੁਆਰਾ ਕੀਤੇ ਗਏ ਵਿਵਹਾਰ ਦੇ ਲਈ ਮਾਫ਼ੀ ਮੰਗੀ। ਸੁਰਿੰਦਰ ਜੀ ਅਤੇ ਮੋਹਨ ਜੀ ਨੇ ਸਾਰਾ ਕੁਝ ਭੁੱਲ ਕੇ ਉਹਨਾਂ ਨੂੰ ਮਾਫ਼ ਕਰ ਦਿੱਤਾ ਅਤੇ ਗਲੇ ਨਾਲ ਲਗਾ ਲਿਆ। ਉਸ ਤੋਂ ਬਾਅਦ ਰਵੀ ਨੇ ਆਪਣੀ ਛੋਟੀ ਜਿਹੀ ਬੇਟੀ ਨੂੰ ਗੋਦ ਵਿੱਚ ਲਿਆ। ਨਵਦੀਪ ਨੇ ਰਵੀ ਨੂੰ ਕਿਹਾ ਕਿ ਹੁਣ ਉਹ ਕਿਰਾਏ ਦੇ ਮਕਾਨ ਦੇ ਵਿੱਚ ਨਹੀਂ ਜਾਵੇਗੀ, ਸਗੋਂ ਆਪਣੀ ਮਾਂ ਦੇ ਘਰ ਜਾਵੇਗੀ, ਆਪਣੇ ਘਰ। ਕੁਝ ਦਿਨਾਂ ਬਾਅਦ ਹਸਪਤਾਲ ਤੋਂ ਛੁੱਟੀ ਮਿਲਣ ਤੇ ਸਾਰੇ ਹੱਸਦੇ ਖੇਡਦੇ ਆਪਣੇ ਘਰ ਵਾਪਸ ਆ ਗਏ। ਉਹ ਛੋਟੀ ਜਿਹੀ ਜਾਨ ਸਾਰਿਆਂ ਦੇ ਹੱਥਾਂ ਦਾ ਖਿਡੌਣਾ ਬਣੀ ਹੋਈ ਸੀ। ਆਪਰੇਸ਼ਨ ਹੋਣ ਕਰਕੇ ਨਵਦੀਪ ਅਜੇ ਕੰਮ ਨਹੀਂ ਸੀ ਕਰ ਸਕਦੀ। ਸ਼ਾਮ ਨੂੰ ਸੁਰਿੰਦਰ ਜੀ ਨੇ ਨਵਦੀਪ ਨੂੰ ਆ ਕੇ ਕਿਹਾ, ਧੀਏ, ਮੈਂ ਬਾਜ਼ਾਰ ਜਾ ਕੇ ਕੁਝ ਸਮਾਨ ਲੈ ਆਵਾਂ, ਬਾਹਰੋਂ ਤਾਲਾ ਲਗਾ ਦਿੱਤਾ ਹੈ ਤਾਂ ਜੋ ਤੈਨੂੰ ਬਾਰ-ਬਾਰ ਉੱਠਣਾ ਨਾ ਪਵੇ, ਅਤੇ ਉਹ ਚਲੇ ਗਈ। ਜਦ ਨਵਦੀਪ ਸੋ ਕੇ ਉੱਠੀ ਤਾਂ ਉਸਨੇ ਦੇਖਿਆ ਕਮਰੇ ਦੀ ਲਾਈਟ ਚੱਲ ਰਹੀ ਸੀ। ਉਹ ਹੌਲੀ-ਹੌਲੀ ਕਮਰੇ ਚੋਂ ਬਾਹਰ ਨਿਕਲੀ ਤੇ ਦੇਖਿਆ ਵਿਹੜੇ ਵਿੱਚ ਉਸਦੀ ਸੱਸ ਦੀਵੇ ਜਗਾ ਰਹੀ ਸੀ। ਮਾਂ, ਅੱਜ ਕੋਈ ਦੀਵਾਲੀ ਹੈ ਜੋ ਤੁਸੀਂ ਇੰਨੇ ਦੀਵੇ ਜਗਾ ਰਹੇ ਹੋ? ਨਵਦੀਪ ਨੇ ਪੁੱਛਿਆ ਤਾਂ ਸੁਰਿੰਦਰ ਜੀ ਨੇ ਹੱਸਦੇ ਹੋਏ ਉੱਤਰ ਦਿੱਤਾ, ਮੇਰੇ ਬੱਚੇ ਪੂਰੇ ਇੱਕ ਸਾਲ ਦੇ ਬਾਅਦ ਮੇਰੇ ਘਰ ਆਏ ਨੇ ਤਾਂ ਮੈਂ ਉਹਨਾਂ ਦੀ ਖੁਸ਼ੀ ਵਿੱਚ ਦੀਵਾਲੀ ਕਿਉਂ ਨਾ ਮਨਾਵਾਂ। ਇੱਕ ਸਾਲ ਪਹਿਲੇ ਮੇਰੇ ਘਰ ਦੀ ਲਕਸ਼ਮੀ ਮੇਰੇ ਘਰ ਨੂੰ ਛੱਡ ਕੇ ਚਲੀ ਗਈ ਸੀ। ਅੱਜ ਉਹ ਮੇਰੀ ਪੋਤੀ ਦੇ ਨਾਲ ਘਰ ਵਾਪਸ ਆਈ ਹੈ। ਮੈਂ ਉਸ ਖੁਸ਼ੀ ਦੇ ਵਿੱਚ ਇਹ ਦੀਵਾਲੀ ਮਨਾ ਰਹੀ ਹਾਂ। ਜਾ ਧੀਏ, ਤੂੰ ਵੀ ਜਾ ਕੇ ਕੋਈ ਸੋਹਣਾ ਜਿਹਾ ਸੂਟ ਪਾ ਲੈ ਅਤੇ ਮੇਰੀ ਪੋਤੀ ਨੂੰ ਵੀ ਸੋਹਣੇ ਜਿਹੇ ਕੱਪੜੇ ਪਵਾ, ਫਿਰ ਅਸੀਂ ਸਾਰੇ ਮਿਲ ਕੇ ਦੀਵੇ ਜਗਾਵਾਂਗੇ। ਇਹ ਸੁਣ ਕੇ ਨਵਦੀਪ ਬਹੁਤ ਖੁਸ਼ ਹੋ ਗਈ। ਘਰ ਦੇ ਦਰਵਾਜ਼ੇ 'ਤੇ ਖਲੋਤਾ ਰਵੀ ਇਹ ਸਭ ਦੇਖ ਕੇ ਖੁਸ਼ ਹੋ ਗਿਆ। ਤਿਆਰ ਹੋ ਕੇ ਦੋਹਾਂ ਨੇ ਘਰ ਵਿੱਚ ਦੀਵੇ ਜਗਾਏ ਅਤੇ ਆਪਣੇ ਮਾਂ-ਬਾਪ ਦੇ ਪੈਰਾਂ ਨੂੰ ਹੱਥ ਲਗਾ ਕੇ ਉਹਨਾਂ ਕੋਲੋਂ ਬਹੁਤ ਸਾਰੀਆਂ ਅਸੀਸਾਂ ਲਈਆਂ। ਅੱਜ ਉਹਨਾਂ ਦੇ ਵਿਹੜੇ ਵਿੱਚ ਜਦੋਂ ਦੀਵੇ ਜਗ ਰਹੇ ਸਨ, ਉਹਨਾਂ ਨੂੰ ਵੇਖ ਕੇ ਸੁਰਿੰਦਰ ਜੀ ਦਾ ਦਿਲ ਖੁਸ਼ ਹੋ ਗਿਆ। ਉਹ ਜਗਦੇ ਹੋਏ ਦੀਵੇ ਉਸ ਨੂੰ ਇਸ ਤਰ੍ਹਾਂ ਲੱਗ ਰਹੇ ਸਨ ਜਿਵੇਂ ਦੀਵਿਆਂ ਵਾਂਗੂ।